ਲਓ ਜੀ, ਹੁਣ ਆਹ ਦੇਖੋ ਨਵਾਂ ਪਟਾਕਾ। ਹੁਣ ਆਹ ਪੁਲਿਸ ਅਫਸਰ, ਆਹ ਪੁਲਿਸ ਇੰਸਪੈਕਟਰ ਇੱਕ ਕਿਲੋ ਚਿੱਟੇ ਸਮੇਤ, ਇੱਕ ਕਿਲੋ ਹੈਰੋਇਨ ਸਮੇਤ, ਪੰਜ ਕਰੋੜ ਦੇ ਨਸ਼ੇ ਸਮੇਤ ਫੜਿਆ ਗਿਆ। ਹੁਣ ਤੁਸੀਂ ਦੱਸੋ, ਜਦੋਂ ਲੋਕ ਕਹਿੰਦੇ ਨੇ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਜਦੋਂ ਲੋਕ ਕਹਿੰਦੇ ਨੇ ਇੱਥੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਆ, ਉਦੋਂ ਬਹੁਤ ਤਕਲੀਫ ਹੁੰਦੀ ਆ। ਪਰ ਹੁਣ ਆ ਜਿਹੜਾ ਇੰਸਪੈਕਟਰ ਅੰਮ੍ਰਿਤਸਰ ਪੁਲਿਸ ਨੇ ਆਪ ਫੜਿਆ, ਸੀਆਈਏ ਸਟਾਫ ਨੇ ਫੜਿਆ, ਇਹਦੇ ਕੋਲੋਂ ਕੋਈ ਗ੍ਰਾਮਾਂ ਗਰੂਮਾਂ 'ਚ ਨਹੀਂ ਮਿਲਿਆ। ਆ ਪਿਛਲੇ ਦਿਨੀ ਜਿਹੜੀ ਬਠਿੰਡੇ ਤੋਂ ਇੱਕ ਪੁਲਿਸ ਵਾਲੀ ਫੜੀ ਹੈ, ਜਿਹਦੇ ਕੋਲੋਂ ਸਿਰਫ ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ, ਉਹ ਤਾਂ ਗ੍ਰਾਮਾਂ 'ਚ ਸੀ, ਇਹਦੇ ਕੋਲੋਂ ਤਾਂ ਕਿਲੋ ਫੜਿਆ ਗਿਆ, ਕਿਲੋ ਪੰਜ ਕਰੋੜ ਦਾ। ਪਰ ਹੈਰਾਨੀ ਦੀ ਗੱਲ, ਪਤਾ ਨਹੀਂ ਕਿਉਂ ਇਹਦੀ ਖਬਰ ਇੰਨੇ ਵੱਡੇ ਪੱਧਰ ਤੇ ਨਸ਼ਰ ਹੀ ਨਹੀਂ ਹੋ ਰਹੀ, ਇੰਨੇ ਵੱਡੇ ਪੱਧਰ ਤੇ ਇਹ ਖਬਰ ਚੁੱਕੀ ਨਹੀਂ ਜਾ ਰਹੀ। ਚੱਕਰ ਕੀ ਹੈ? ਉਹਦੇ ਕੋਲੋਂ ਗ੍ਰਾਮਾਂ 'ਚ ਫੜਿਆ, ਇਹਦੇ ਕੋਲੋਂ ਕਿਲੋਆਂ 'ਚ। ਤੁਹਾਡੇ 'ਚੋਂ ਬਹੁਤਿਆਂ ਨੂੰ ਇਹ ਖਬਰ ਹੁਣ ਤੱਕ ਪਤਾ ਨਹੀਂ ਲੱਗੀ ਹੋਣੀ। ਇਹ ਇੱਕ ਸੋਚਣ ਵਾਲਾ ਸਵਾਲ ਹੈ ਵੀ ਉਹ ਕੁੜੀ ਸੀ ਤਾਂ ਕਰਕੇ, ਉਹ ਸੋਹਣੀ ਸੀ ਤਾਂ ਕਰਕੇ, ਭਾਵੇਂ ਕਿ ਉਹਦਾ ਗੁਨਾਹ ਵੀ ਮਾਫ ਕਰਨ ਯੋਗ ਨਹੀਂ, ਭਾਵੇਂ ਕਿ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ, ਉਹਦੇ ਕਿੱਥੇ ਤਾਰ ਜੁੜੇ, ਉਹ ਕੁੜੀ ਨੂੰ ਕੌਣ ਚਿੱਟਾ ਲਿਆ ਕੇ ਦਿੰਦਾ ਸੀ, ਉਹ ਕਿਹਦੇ ਲਈ ਕੰਮ ਕਰਦੀ ਸੀ, ਉਹਦੇ ਮਗਰ ਕਿਹੜੇ ਵੱਡੇ ਹੱਥ ਸੀ ਜਾਂ ਕੋਈ ਵੱਡੇ ਅਫਸਰ ਸੀ, ਇਹਦੀ ਛਾਣਬੀਨ ਹੋਣੀ ਚਾਹੀਦੀ ਹੈ, ਜਿਹੜੀ ਕਿ ਪੁਲਿਸ ਨੇ ਹੁਣ ਤੱਕ ਤਿੰਨ ਤਿੰਨ ਰਿਮਾਂਡ ਲੈ ਲਏ, ਪਰ ਹੁਣ ਤੱਕ ਬਾਹਰ ਦੱਸਿਆ ਕੁਛ ਨਹੀਂਗਾ ਵੀ ਉਹ ਕੁੜੀ ਕੋਲੋਂ ਬਰਾਮਦ ਕੀ ਹੋਇਆ। ਹੁਣ ਇਹ ਜਿਹੜਾ ਪੁਲਿਸ ਇੰਸਪੈਕਟਰ ਹੈ, ਇਹ ਭਾਈ ਇੰਟੈਲੀਜੈਂਸ ਦੇ ਵਿੱਚ ਇੰਸਪੈਕਟਰ ਸੀਗਾ। ਇੰਟੈਲੀਜੈਂਸ ਵਿਭਾਗ ਉਹ ਵਿਭਾਗ ਹੁੰਦਾ ਜਿਹਨੇ ਸੂਚਨਾਵਾਂ ਦੇਣੀਆਂ ਹੁੰਦੀਆਂ ਨੇ, ਜਿਹਨੇ ਸੀਆਈਡੀ ਵਾਂਗ ਕੰਮ ਕਰਨਾ, ਜਿਹਨੇ ਇਹ ਦੱਸਣਾ ਵੀ ਕੌਣ ਕਿੱਥੇ ਕਿਵੇਂ ਕਿਵੇਂ ਗਲਤ ਕਰ ਰਿਹਾ। ਗੁਪਤਚਰ ਵਿਭਾਗ ਵੀ ਕਹਿੰਦੇ ਨੇ, ਪਿੱਛੇ ਰਹਿ ਕੇ ਕੰਮ ਕਰਨਾ ਹੁੰਦਾ। ਤੇ ਹੁਣ ਜੇਕਰ ਉਸ ਵਿਭਾਗ ਦਾ ਹੀ ਇੰਸਪੈਕਟਰ ਮਨਜੀਤ ਸਿੰਘ ਦੱਸਿਆ ਜਾ ਰਿਹਾ, ਨਾਲ ਉਹਦਾ ਇੱਕ ਸਾਥੀ ਰਵੀ ਦੱਸਿਆ ਜਾ ਰਿਹਾ, ਇਹ ਦੋਨੇ ਫੜੇ ਗਏ ਨੇ, ਅੰਮ੍ਰਿਤਸਰ ਪੁਲਿਸ ਨੇ ਫੜੇ ਨੇ, ਅਦਾਲਤ ਦੇ ਵਿੱਚ ਪੇਸ਼ ਕੀਤਾ, ਅਦਾਲਤ ਤੋਂ ਹੁਣ ਰਿਮਾਂਡ ਲਿਆ ਗਿਆ, ਹੁਣ ਪੁੱਛਗਿੱਛ ਹੋਏਗੀ। ਤੇ ਨਸ਼ਾ ਕਿੰਨਾ? ਇੱਕ ਕਿਲੋ। ਕਿੰਨੇ ਘਰ ਬਰਬਾਦ ਕੀਤੇ ਹੋਣੇ ਆ ਇਸ ਪੁਲਿਸ ਵਾਲੇ ਨੇ, ਤੇ ਨਾਲੇ ਮਾਰਦਾ ਹੋਊ ਰੋਬ ਮੇਰੇ ਤੇਰੇ ਵਰਗਿਆਂ ਤੇ। ਮਤਲਬ ਆਪ ਗਲਤ ਕੰਮ ਕਰਦੇ, ਪੰਜਾਬ ਨੂੰ, ਜਵਾਨੀ ਨੂੰ ਬਰਬਾਦ ਕਰਦੇ ਤੇ ਦੂਜੇ ਉੱਪਰ ਰੋਬ ਮਾਰਨੇ, ਕੀ ਇਹ ਜਾਇਜ਼ ਹੈ? ਸਵਾਲ ਤਾਂ ਪਹਿਲਾਂ ਹੀ ਉੱਠ ਰਿਹਾ ਸੀ ਕਿ ਜਿਹੜੀ ਬਠਿੰਡਾ ਤੋਂ ਉਹ ਸੋਹਣੀ ਸੁਨੱਖੀ ਬੀਬੀ ਫੜੀ ਆ ਚਿੱਟੇ ਵਾਲੀ, ਵੀ ਉਹਦੀ ਆਲੀਸ਼ਾਨ ਕੋਠੀ ਤੇ ਘਰ ਨੂੰ ਪੀਲਾ ਪੰਜਾ ਜੇਸੀਬੀ ਹੁਣ ਤੱਕ ਕਿਉਂ ਨਹੀਂ ਮੁੜੀ, ਕਿਉਂ ਨਹੀਂ ਢਾਇਆ ਗਿਆ? ਤੇ ਸਵਾਲ ਹੁਣ ਦੂਜਾ ਫੇਰ ਜੁੜ ਗਿਆ ਵੀ ਆ ਜਿਹੜਾ ਪੁਲਿਸ ਇੰਸਪੈਕਟਰ, ਜਿਹੜਾ ਇੰਟੈਲੀਜੈਂਸ ਦਾ ਇੰਸਪੈਕਟਰ ਸੌਰੀ ਫੜਿਆ, ਤੇ ਇਹ ਇਹਦੇ ਘਰ ਨੂੰ ਹੁਣ ਪੀਲਾ ਪੰਜਾ, ਹੁਣ ਜੇਸੀਬੀ, ਹੁਣ ਬੁਲਡੋਜ਼ਰ ਚੱਲੂਗਾ।
ਇਹ ਸਵਾਲ ਪੁੱਛਿਆ ਹੀ ਜਾਣਾ ਲੋਕਾਂ ਵੱਲੋਂ, ਕਿਉਂਕਿ ਬੁਲਡੋਜ਼ਰ ਪਿਛਲੇ ਦਿਨ ਹੀ ਚੱਲੇ ਨੇ, ਪਰ ਕਿਸੇ ਵੀ ਵੱਡੇ ਸਿਆਸਤਦਾਨ ਦੇ, ਕਿਸੇ ਵੀ ਵੱਡੇ ਅਫਸਰ ਦੇ ਤੇ ਵੱਡੇ ਬੰਦੇ ਦੇ ਘਰ ਤੇ ਨਹੀਂ ਚੱਲਿਆ। ਸਵਾਲ ਇਹ ਵੀ ਆ ਕਿ ਕੀ ਨਸ਼ਿਆਂ ਦੇ ਇੰਨੇ ਵੱਡੇ ਕਾਰੋਬਾਰ, ਧੰਦੇ ਤੇ ਨੈਕਸਸ ਦੇ ਵਿੱਚ ਆ ਸਾਰੇ ਛੋਟੇ-ਮੋਟੇ ਹੀ ਨੇ? ਕੋਈ ਵੱਡਾ ਸਿਆਸਤਦਾਨ ਨਹੀਂ ਹੈਗਾ? ਕੋਈ ਵੱਡਾ ਮੰਤਰੀ ਸੰਤਰੀ ਪਿਛਲੀਆਂ ਸਰਕਾਰਾਂ ਦਾ ਜਾਂ ਹੋਣ ਵਾਲੀਆਂ ਸਰਕਾਰਾਂ ਦਾ ਇਹਦੇ 'ਚ ਸ਼ਾਮਲ ਹੈ ਹੀ ਨਹੀਂ? ਕੀ ਕੋਈ ਵੱਡਾ ਅਫਸਰ, ਪੁਲਿਸ ਅਫਸਰ, ਸਿਵਲ ਅਫਸਰ ਕੋਈ ਵੀ ਇਸ ਇੰਨੇ ਵੱਡੇ ਧੰਦੇ 'ਚ ਸ਼ਾਮਲ ਨਹੀਂਗਾ? ਤੇ ਫਿਰ ਇਹ ਸਰਕਾਰਾਂ, ਸਿਆਸਤਾਂ ਤੇ ਅਫਸਰਸ਼ਾਹੀ ਦੀ ਪੁਸ਼ਤ ਪਨਾਹੀ ਤੇ ਸਪੋਰਟ ਤੋਂ ਬਿਨਾਂ ਇੰਨਾ ਵੱਡਾ ਧੰਦਾ ਪੰਜਾਬ 'ਚ ਫੈਲਿਆ ਪਿਆ ਹੈ। ਤੁਹਾਨੂੰ ਯਕੀਨ ਆਉਂਦੀ ਹੈ ਗੱਲ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਮੈਂ ਹੈਰਾਨ ਆ ਕਿ ਹੁਣ ਤੱਕ ਜਿੰਨੇ ਵੀ ਤਸਕਰ ਜਾਂ ਨਸ਼ਾ ਵੇਚਣ ਵਾਲੇ ਪੁਲਿਸ ਨੇ ਫੜੇ ਨੇ, ਉਸ ਤੋਂ ਬਾਅਦ ਉਹਨਾਂ ਤੋਂ ਜਾਣਕਾਰੀਆਂ ਲੈ ਕੇ ਸੈਂਕੜੇ ਹੋਰ ਫੜੇ ਜਾ ਸਕਦੇ ਨੇ। ਜਿੱਥੋਂ ਉਹ ਲੈਂਦਾ ਸੀ, ਜਿਹਨੂੰ ਉਹ ਵੇਚਦਾ ਸੀ, ਕਿਹਦੇ ਕਿਹਦੇ ਨਾਲ ਉਹਨਾਂ ਦੇ ਲਿੰਕ ਸੀ, ਫੜੇ ਜਾ ਸਕਦੇ ਨੇ। ਪਰ ਤੁਸੀਂ ਦੱਸ ਦਿਓ, ਜਦੋਂ ਇਸ ਤਰ੍ਹਾਂ ਵੇਚਣ ਵਾਲਾ ਇੱਕ ਫੜਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਸਪਲਾਈ ਕਰਨ ਵਾਲੇ ਜਾਂ ਜਿੱਥੇ ਉਹ ਸਪਲਾਈ ਕਰਦਾ ਸੀ, ਉਹਨਾਂ ਚੋਂ ਕਿੰਨੇ ਫੜੇ ਜਾਂਦੇ ਨੇ? ਕੋਈ ਨਹੀਂ। ਆ ਲੇਡੀ ਬਠਿੰਡੇ ਵਾਲੀ ਫੜੀ ਗਈ, ਪਤਾ ਹੀ ਨਹੀਂ ਲੱਗਾ ਅੱਜ ਤੱਕ ਵੀ ਉਹ ਲੈਂਦੀ ਕਿੱਥੇ, ਕਿਹਦੇ ਤੋਂ ਸੀ ਔਰ ਉਹ ਅੱਗੇ ਸਪਲਾਈ ਕਿਹਨੂੰ ਕਰਦੀ ਸੀ, ਪਤਾ ਹੀ ਨਹੀਂ ਨਾ ਲੱਗਾ ਇਹ। ਇਸੇ ਤਰ੍ਹਾਂ ਆ ਜਿਹੜਾ ਫੜਿਆ ਹੁਣ ਆ ਆ ਇੰਟੈਲੀਜੈਂਸ ਦਾ ਇੰਸਪੈਕਟਰ, ਇਹ ਕਿਹਦੇ ਤੋਂ ਕਿਲੋ ਲੈ ਕੇ ਆਇਆ, ਕਿਹਨੂੰ ਕਿਹਨੂੰ ਇਹਨੇ ਦੇਣਾ ਸੀ? ਬੰਦੇ ਤਾਂ, ਤਸਕਰ ਤਾਂ ਸੈਂਕੜੇ ਕੜਿੱਕੀ ਜਾਂਦੇ ਨੇ, ਪਰ ਕੀ ਇੱਥੋਂ ਤੱਕ ਇਹ ਜਾਂਚ ਪੜਤਾਲ ਜਾਏਗੀ? ਇਹ ਵੱਡਾ ਸਵਾਲ ਮੂੰਹ ਅੱਡ ਕੇ ਖੜਾ ਹੈ। ਹੁਣ ਆ ਜਦੋਂ ਪੰਜਾਬ ਪੁਲਿਸ ਨੇ ਹੱਥ ਪਾਇਆ, ਮੈਨੂੰ ਲੱਗਦਾ ਚਲੋ ਚੰਗਾ ਕੀਤਾ, ਪਰ ਸਵਾਲ ਬੜੇ ਨੇ। ਸਵਾਲ ਇਹ ਨੇ, ਹੁਣ ਤੱਕ ਜਿਵੇਂ ਲੋਕ ਕਹਿੰਦੇ ਰਹੇ ਨੇ ਵੀ ਇੱਥੇ ਕੁੱਤੀ ਚੋਰਾਂ ਨਾਲ ਰਲੀ ਪਈ ਆ, ਇੱਥੇ ਵਾੜ ਖੇਤ ਨੂੰ ਖਾਂਦੀ ਆ, ਪੁਲਿਸ ਨਾਲ ਰਲ ਕੇ ਕਰਾਉਂਦੀ ਆ। ਲੋਕ ਤਾਂ ਇਹ ਕਹਿੰਦੇ ਰਹੇ ਨੇ ਵੀ ਉੱਤੋਂ ਵੱਡੇ ਵੱਡੇ ਅਫਸਰਾਂ, ਵੱਡੇ ਵੱਡੇ ਸਿਆਸਤਦਾਨਾਂ ਦੀ ਸ਼ਹਿ ਨਾਲ ਇਹ ਕੰਮ ਹੁੰਦਾ, ਉਹਨਾਂ ਦੇ ਹਿੱਸੇ ਪੱਤੀਆਂ, ਅਸਲੀ ਮਾਲਕ ਪਿੱਛੇ ਵੱਡੇ ਮਗਰਮੱਛ ਨੇ, ਇਹ ਲੋਕ ਕਹਿੰਦੇ ਨੇ ਨਾ। ਪਰ ਤੁਸੀਂ ਇੱਕ ਗੱਲ ਦੱਸ ਦਿਓ, ਪਿਛਲੇ ਦਿਨਾਂ ਤੋਂ ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਆਖੀ ਹੈ, ਕਿੰਨੇ ਫੜੇ? ਪਰ ਇਹਨਾਂ ਦੇ ਵਿੱਚ ਇੱਕ ਵੀ ਕੋਈ ਵੱਡਾ ਸਿਆਸਤਦਾਨ ਫੜਿਆ? ਇੱਕ ਇੱਕ ਵੀ ਕੋਈ ਵੱਡਾ ਪੁਲਿਸ ਅਫਸਰ ਜਾਂ ਕੋਈ ਵੱਡਾ ਸਿਵਲ ਅਫਸਰ ਫੜਿਆ? ਕਿਸੇ ਇੱਕ ਵੀ ਵੱਡੇ ਸਿਆਸਤਦਾਨ ਦਾ ਜਾਂ ਕਿਸੇ ਵੱਡੇ ਅਫਸਰ ਦਾ ਘਰ ਢਾਇਆ ਗਿਆ? ਕੀ ਸਵਾਲ ਹੈ ਨਾ ਇਹ ਵੀ ਕੀ ਇਹ ਚਿੱਟੇ ਦਾ ਇੰਨਾ ਵੱਡਾ ਕਾਰੋਬਾਰ, ਇੰਨਾ ਵੱਡਾ ਨੈਕਸਸ ਇਹ ਇਕੱਲੇ ਆ ਹੇਠਲੇ ਹੀ ਚਲਾ ਰਹੇ ਨੇ?
ਮਤਲਬ ਤੁਸੀਂ ਦੇਖੋ, ਉਹ ਬਠਿੰਡੇ ਤੋਂ ਪੁਲਿਸ ਵਾਲੀ ਕੁੜੀ ਫੜੀ ਗਈ, ਉਹ ਸ਼ਕਲ ਦੀ ਵਾਹਵਾ ਸੀ। ਹੁਣ ਬਹੁਤਿਆਂ ਨੇ ਇਸੇ ਕਰਕੇ ਹੀ ਉਹ ਦਿਨ ਰਾਤ ਚਲਾਇਆ ਹੋਇਆ ਕੰਮ। ਫੜਨਾ ਚਾਹੀਦਾ ਇਹੋ ਜਿਹਿਆਂ ਨੂੰ, ਸਹੀ ਕੀਤਾ ਗਿਆ। ਪਰ ਸਵਾਲ ਇਹ ਆ, ਉਹ ਤਾਂ ਇੱਕ ਹੇਠਲੀ ਪੁਲਿਸ ਕਾਂਸਟੇਬਲ ਸੀ, ਕੀ ਉੱਪਰਲਾ ਕੋਈ ਵੀ ਬੰਦਾ, ਪੁਲਿਸ ਦਾ ਅਫਸਰ ਕੋਈ ਵੀ ਇਹੋ ਜਿਹੇ ਕੰਮ 'ਚ ਸ਼ਾਮਲ ਨਹੀਂ ਹੋ ਸਕਦਾ? ਇਹ ਸਵਾਲ ਹੈ ਨਾ। ਹੁਣ ਜਦੋਂ ਉਹ ਫੜੀ ਗਈ, ਉਦੋਂ ਵੀ ਇਹ ਗੱਲ ਉੱਠੀ ਵੀ ਇਹਦੇ ਨਾਲ ਕਈ ਸਾਰੇ ਵੱਡੇ ਅਫਸਰਾਂ ਦੇ ਤਾਲੁਕਾਤ ਨੇ, ਸਬੰਧ ਨੇ। ਪਰ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਚੋਂ ਹੁਣ ਤੱਕ ਕੀ ਨਿਕਲਿਆ, ਕਿਹੜੇ ਅਫਸਰ ਨੇ ਕਿ ਕਿਹੜੇ ਨਹੀਂ, ਇਹਦਾ ਖੁਲਾਸਾ ਹੁਣ ਤੱਕ ਨਹੀਂ ਹੋਇਆ। ਹੁਣ ਪਹਿਲਾਂ ਰਣਜੀਤ ਬਾਵੇ ਦਾ ਗੀਤ ਆਇਆ ਸੀ ਨਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ, ਪਿਛਲੀਆਂ ਸਰਕਾਰਾਂ ਦੇ ਵੱਡੇ ਵੱਡੇ ਜਿਹੜੇ ਸਿਆਸਤਦਾਨ ਹੈ ਉਹਨਾਂ ਦੇ ਹੱਥਾਂ ਵਿੱਚ ਕਹਿੰਦੇ ਰਹੇ, ਸਾਰਾ ਸਮਾਜ ਕਹਿੰਦਾ ਯਾਰ ਵੱਡੇ ਸਿਆਸਤਦਾਨਾਂ, ਮੰਤਰੀਆਂ ਤੇ ਵੱਡੇ ਹੱਥਾਂ ਤੋਂ ਬਿਨਾਂ ਇੰਨੀ ਵੱਡੀ ਮਹਾਮਾਰੀ ਪੰਜਾਬ 'ਚ ਫੈਲ ਹੀ ਨਹੀਂ ਸਕਦੀ। ਇਹ ਗੱਲ ਦਾਅਵਾ ਆ, ਹੇਠਲੇ ਨਿੱਕੇ ਮੋਟੇ ਜੇ ਸਾਰਾ ਇਹ ਨੈਕਸਸ ਨਹੀਂ ਚਲਾ ਸਕਦੇ। ਪਰ ਕਿਉਂ ਹੁਣ ਤੱਕ ਕਿਸੇ ਵੱਡੇ ਚਿਹਰੇ ਨੂੰ ਹੱਥ ਨਹੀਂ ਪਾਇਆ ਗਿਆ? ਕੋਈ ਵੱਡਾ ਚਿਹਰਾ ਜਿਹੜਾ ਸਿਆਸਤਦਾਨ ਜਾਂ ਕੋਈ ਅਫੀਸਰ, ਮਤਲਬ ਉਹ ਸਾਰੇ ਹੀ ਬੀਬੇ ਰਹਿਣੇ ਨੇ, ਉਹ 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 ਇਹਨਾਂ ਕੰਮਾਂ 'ਚ ਹੈ ਨਹੀਂਗੇ। ਫਿਰ ਪੁਸ਼ਤ ਪਨਾਹੀ ਕਿਹਦੀ ਆ? ਫਿਰ ਅਸ਼ੀਰਵਾਦ ਕਿਹਦਾ ਇਹਨਾਂ ਨੂੰ? ਫਿਰ ਇਹ ਕਿਹਦੇ ਸਿਰ ਤੇ ਇੰਨਾ ਇੰਨਾ ਟਾਈਮ ਇਹ ਕੰਮ ਕਰਦੇ ਰਹੇ ਨੇ? ਇਹ ਸਵਾਲ ਹੈ। ਆ ਹੁਣ ਬਠਿੰਡੇ ਵਾਲੀ ਬੀਬੀ ਸੀ, ਉਹ ਕਿਹਦੇ ਸਿਰ ਤੇ ਇੰਨਾ ਟਾਈਮ, ਜਿੰਨੇ ਟਾਈਮ 'ਚ ਦੱਸਿਆ ਜਾ ਰਿਹਾ ਉਹਨੇ ਇੰਨੀ ਪ੍ਰਾਪਰਟੀ ਬਣਾਈ, ਇੰਨੀ ਜਾਇਦਾਦ ਬਣਾਈ, ਆਹ ਲੈ ਲਿਆ, ਇੰਨਾ ਟਾਈਮ ਜੋ ਕੰਮ ਕਰਦੀ ਰਹੀ ਆ ਪੁਲਿਸ 'ਚ ਹੁੰਦੀ, ਫਿਰ ਕਿਹਦੇ ਨਾਲ ਰਲ ਕੇ, ਕਿਹਦੇ ਅਸ਼ੀਰਵਾਦ ਤੇ? ਹੁਣ ਆਹ ਜਿਹੜੇ ਅੱਜ ਦੋ ਫੜੇ ਆ, ਕੱਲ੍ਹ ਦੇ ਫੜੇ ਆ ਇਹ ਅੰਮ੍ਰਿਤਸਰ ਪੁਲਿਸ ਨੇ, ਤਾਂ ਸਵਾਲ ਹੁਣ ਇਹ ਆ ਨਾ ਵੀ ਹੁਣ ਤੱਕ ਜੇ ਇਹ ਕੰਮ ਕਰਦੇ ਰਹੇ ਆ ਤਾਂ ਇਹੋ ਜਿਹਾ ਕੰਮ ਬਹੁਤਾ ਟਾਈਮ ਲੁਕਿਆ ਛੁਪਿਆ ਤਾਂ ਰਹਿੰਦਾ ਨਹੀਂ, ਦੇਣ ਵੀ ਜਾਂਦੇ ਹੋਣਗੇ, ਲੈਣ ਵੀ ਜਾਂਦੇ ਹੋਣਗੇ। ਜਿਵੇਂ ਹੁਣ ਇਹਨਾਂ ਕੋਲੋਂ ਕਿਲੋ ਫੜਿਆ ਗਿਆ, ਕਿਲੋ ਫੜਿਆ ਗਿਆ ਤਾਂ ਉਹ ਗ੍ਰਾਮਾਂ 'ਚ ਬਣਾ ਬਣਾ ਲੱਖਾਂ ਹਜ਼ਾਰਾਂ ਘਰਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਵੇਚਣਾ ਸੀ। ਮਤਲਬ ਹਜ਼ਾਰਾਂ ਘਰਾਂ ਦੀ ਬਰਬਾਦੀ ਇਹਨਾਂ ਦੇ ਇਸ ਇੱਕ ਕਿਲੋ ਚਿੱਟੇ ਨਾਲ ਇਹਨਾਂ ਨੇ ਕਰਨੀ ਸੀ। ਲਿਆਂਦਾ ਵੀ ਹੈ ਕਿਤੋਂ, ਫੇਰ ਇਹਨਾਂ ਨੇ ਗ੍ਰਾਮਾਂ 'ਚ ਦੇਣਾ ਵੀ ਸੀ। ਪਹਿਲਾਂ ਵੀ ਐਂ ਕਰਦੇ ਰਹੇ ਹੋਣਗੇ, ਸਿੱਧਾ ਹੀ ਪਹਿਲੀ ਵਾਰ ਤਾਂ ਕਿਲੋ ਕਿਸੇ ਨੇ ਦੇ ਨਹੀਂ ਦਿੱਤਾ। ਪਰ ਹੁਣ ਤੱਕ ਪੰਜਾਬ ਸਰਕਾਰ, ਪੰਜਾਬ ਪੁਲਿਸ, ਗੁਪਤਚਰ ਵਿਭਾਗ, ਸਾਰੇ ਨੂੰ ਕਿਤੇ ਵੀ ਇਹਨਾਂ ਤੇ ਸ਼ੱਕ ਨਹੀਂ ਹੋਇਆ ਤੇ ਜਾਂ ਫਿਰ ਕੀ ਅਸ਼ੀਰਵਾਦ ਸੀ ਕੋਈ? ਇਹ ਤੁਸੀਂ ਜਵਾਬ ਆਪਣਾ ਕਮੈਂਟ ਆਪ ਲਿਖਿਓ। ਦੇਖੋ, ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਆਪਣੀ ਵੀ ਪਹਿਰੇਦਾਰੀ ਬਣਦੀ ਆ। ਨਿੱਕੀਆਂ ਮੋਟੀਆਂ ਗਲਤੀਆਂ ਨਿੱਜੀ ਜ਼ਿੰਦਗੀ ਦੀਆਂ, ਹਰ ਇੱਕ ਮਨੁੱਖ, ਨਾ ਕੋਈ ਦੇਵਤਾ ਜੰਮਿਆ ਨਾ ਜੰਮਣਾ, ਪਰ ਆ ਜਿਹੜੀਆਂ ਵੱਡੀਆਂ ਮਹਾਮਾਰੀਆਂ ਨੇ, ਜਿਹੜੀਆਂ ਤਬਾਹ ਕਰ ਰਹੀਆਂ ਸਮਾਜ ਨੂੰ, ਜਿਹੜੀਆਂ ਪਰਿਵਾਰਾਂ ਦੇ ਪਰਿਵਾਰ ਲੈ ਕੇ ਜਾ ਰਹੀਆਂ ਨੇ। ਆ ਚਿੱਟੇ ਦੇ ਨਾਲ ਇੱਕ ਮਾਂ ਪਿੱਛੇ ਦੱਸ ਰਹੀ ਸੀ ਕਿ ਮੇਰੇ ਤਿੰਨ ਪੁੱਤ ਸੀ, ਤਿੰਨੇ ਦੇ ਤਿੰਨੇ ਚਿੱਟੇ ਨਾਲ ਹੀ ਮਰ ਗਏ। ਇੱਕ ਪਿਓ ਨੇ ਪਿਛਲੇ ਦਿਨੀ ਸਾਡੇ ਕੈਮਰੇ ਤੇ ਦੱਸਿਆ, ਮੇਰੇ ਦੋ ਪੁੱਤ ਸੀ, ਕਹਿੰਦਾ ਛਵੀਆਂ ਵਰਗੇ, ਦੋਨੇ ਕਹਿੰਦਾ ਚਿੱਟੇ ਨਾਲ ਮਰ ਗਏ, ਇੱਕ ਛੇ ਮਹੀਨੇ ਪਹਿਲਾਂ, ਇੱਕ ਛੇ ਮਹੀਨੇ ਬਾਅਦ। ਸਾਡਾ ਇੱਕ ਬੜਾ ਹੀ ਸਿਆਣਾ ਤੇ ਪਿਆਰਾ ਸੱਜਣ ਹੈ, ਜਿਹੜਾ ਲੋਕ ਸੇਵਕ ਵੀ ਹੈ, ਉਹਦੇ ਦੋਨੇ ਪੁੱਤ ਚਿੱਟੇ ਦੇ ਵਿੱਚ ਪੈ ਗਏ। ਅੱਜ ਉਹ ਬੇਹੱਦ ਦੁਖੀ ਤੇ ਅਪਸੈਟ ਹੈ। ਅੱਜ ਤੱਕ ਉਹਨੇ ਇਮਾਨਦਾਰੀ ਦੀ ਜ਼ਿੰਦਗੀ ਜਿਉਈ ਸੀ, ਸੱਚੀ ਸੁੱਚੀ ਕਿਰਤ ਕਮਾਈ ਕੀਤੀ, ਲੋਕਾਂ ਦੀ ਜਿੰਨੀ ਹੋਈ ਸਮਾਜ 'ਚ ਦੁਨੀਆ ਜਾਣਦੀ ਆ, ਉਸ ਮਿੱਤਰ ਸਾਡੇ ਨੇ ਸੇਵਾ ਕੀਤੀ, ਮੈਂ ਨਾਂ ਨਹੀਂ ਲੈਣਾ, ਪਰ ਦੋਵੇਂ ਪੁੱਤਰ ਉਹਦੇ ਚਿੱਟੇ ਦੇ ਵਿੱਚ ਗਲਤਾਨ ਹੋ ਗਏ ਨੇ। ਹੁਣ ਤੁਸੀਂ ਦੱਸੋ, ਜਦੋਂ ਸਮਾਜ ਨੂੰ ਐਸ ਕਦਰ ਇਹ ਬਿਮਾਰੀ ਲੱਗ ਚੁੱਕੀ ਹੈ, ਤਾਂ ਫਿਰ ਜਦੋਂ ਪੁਲਿਸ ਦੇ ਵਿੱਚ ਇਹੋ ਜਿਹੀਆਂ ਕਾਲੀਆਂ ਭੇਡਾਂ ਬੈਠੀਆਂ ਨੇ, ਜਿਨ੍ਹਾਂ ਨੂੰ ਕਾਲੀਆਂ ਭੇਡਾਂ ਹੀ ਕਿਹਾ ਜਾਊਗਾ। ਵੈਸੇ ਤਾਂ ਜਦੋਂ ਆਪਾਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਤੇ ਆਮ ਲੋਕਾਂ ਨੂੰ ਤਾਂ ਗੁੱਸਾ ਹੀ ਚੜ ਜਾਂਦਾ, ਕਿਉਂਕਿ ਪੁਲਿਸ ਡਿਪਾਰਟਮੈਂਟ ਨੂੰ ਜਿੱਦਾਂ ਇੱਜ਼ਤ ਲੈਣੀ ਚਾਹੀਦੀ ਸੀ ਲੋਕਾਂ ਦੀ, ਜਿੱਦਾਂ ਲੋਕਾਂ ਤੋਂ ਆਸ਼ੀਰਵਾਦ ਲੈਣੇ ਚਾਹੀਦੇ ਸੀ, ਪੁਲਿਸ ਦਾ ਕੰਮ ਲੋਕਾਂ ਦੀ ਰੱਖਿਆ ਸੁਰੱਖਿਆ ਕਰਨਾ, ਕਾਨੂੰਨ ਨੂੰ ਲਾਗੂ ਕਰਾਉਣਾ, ਲੋਕਾਂ ਦੀ ਇੱਜ਼ਤ ਮਾਣ ਬਹਾਲ ਕਰਨਾ, ਗੁੰਡਾਗਰਦੀ ਖਤਮ ਕਰਨਾ, ਧੱਕਾ ਖਤਮ ਕਰਨਾ ਹੈ। ਪਰ ਜਦੋਂ ਲੋਕਾਂ ਨੇ ਵੇਖਿਆ ਵੀ ਪੁਲਿਸ ਵਾਲੇ ਗਾਲਾਂ ਕੱਢਦੇ ਨੇ, ਮਿੰਟ 'ਚ ਥੱਪੜ ਕੱਢ ਮਾਰਦੇ ਨੇ, ਇਹ ਤਾਂ ਆਪ ਮਤਲਬ ਜੇਬ ਵੱਲ ਹੀ ਤੱਕੀ ਜਾਂਦੇ ਨੇ ਰਿਸ਼ਵਤ ਲੈਣ ਦੇ ਲਈ, ਤਾਂ ਫਿਰ ਲੋਕਾਂ ਨੂੰ ਇੰਜ ਲੱਗਾ ਵੀ ਇਹ ਤਾਂ ਸਾਰੇ ਕੰਮ ਹੀ ਗੈਰ ਕਾਨੂੰਨੀ ਕਰੀ ਜਾਂਦੇ ਨੇ। ਮਤਲਬ ਇਹ ਜਿਹੜੇ ਜਿੰਨੇ ਵੀ ਇਹ ਕੰਮ ਸੀ, ਇਹ ਸਾਰੇ ਕੰਮ ਹੀ ਗੈਰ ਕਾਨੂੰਨੀ ਨੇ ਨਾ। ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜੇ ਇਮਾਨਦਾਰ ਤੇ ਚੰਗੇ ਬੰਦੇ ਹੈਗੇ ਨੇ, ਉਹਨਾਂ ਨੂੰ ਵੀ ਗੁੱਸਾ ਚੜਦਾ, ਅੱਗ ਲੱਗਦੀ ਅੰਦਰੋਂ ਵੀ ਯਾਰ ਸਾਡਾ ਵੀ ਨਾਂ ਵਿੱਚੇ ਬਦਨਾਮ ਇਹ ਕਾਲੀਆਂ ਭੇਡਾਂ ਕਰਦੀਆਂ ਨੇ। ਤਾਂ ਸਮਾਜ ਨੂੰ ਪਹਿਰੇਦਾਰ ਬਣਨਾ ਪੈਣਾ ਹੁਣ। ਹੁਣ ਦੇਖੋ, ਪੁਲਿਸ ਤੇ ਸਰਕਾਰਾਂ ਤੇ ਬਹੁਤ ਟਾਈਮ ਭਰੋਸਾ ਕਰ ਲਿਆ, ਪਰ ਉਹ ਇੱਕ ਨਾਰਾ ਹੈ, ਕਹਿੰਦਾ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਮੈਨੂੰ ਲੱਗਦਾ ਜੇਕਰ ਪੰਜਾਬ ਬਚਾਉਣਾ, ਜਵਾਨੀ ਬਚਾਉਣੀ ਹੈ, ਤੁਸੀਂ ਆਪਣੇ ਧੀਆਂ ਪੁੱਤ ਆਪਣੇ ਘਰ ਬਚਾਉਣੇ ਨੇ, ਤਾਂ ਫਿਰ ਆਪਣੀ ਰਾਖੀ ਆਪ ਕਰਨੀ ਪੈਣੀ ਹੈ। ਪਿੰਡਾਂ ਦੇ ਵਿੱਚ ਹਰ ਬੰਦਾ ਜ਼ਿੰਮੇਵਾਰੀ ਨਾਲ ਪਹਿਰਾ ਦੇਵੇ, ਆ ਹੁਣ ਮੁੱਖ ਮੰਤਰੀ ਉਹਨਾਂ ਨੇ ਨੰਬਰ ਜਾਰੀ ਕੀਤਾ ਹੋਇਆ ਵੀ ਇਸ ਨੰਬਰ ਤੇ ਸਾਨੂੰ ਪਿੰਡ ਚੋਂ ਸੂਚਨਾ ਦਿਓ ਜੇਕਰ ਤੁਹਾਡੇ ਕੋਈ ਨਸ਼ੇ ਦਾ, ਚਿੱਟੇ ਦਾ ਕੰਮ ਕਰਦਾ। ਬਹੁਤ ਸਾਰੇ ਲੋਕ ਅਜੇ ਵੀ ਚੁੱਪ ਨੇ। ਮੈਨੂੰ ਲੱਗਦਾ ਹੈ ਕਾਰਵਾਈ ਕਰਨ ਨਾ ਕਰਨ, ਜਾਣਕਾਰੀਆਂ ਦੇਣੀਆਂ ਚਾਹੀਦੀਆਂ ਨੇ। ਇਹ ਕਹਿੰਦੇ ਨਾ ਅਸੀਂ ਗੁਪਤ ਰੱਖਾਂਗੇ ਜਿਹੜਾ ਜਾਣਕਾਰੀ ਦੇਵੇਗਾ। ਯਾਰ, ਕਿਸੇ ਰਿਸ਼ਤੇਦਾਰ ਤੋਂ ਫੋਨ ਕਰਾ ਦਿਓ, ਪਰ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਤੁਹਾਡੇ ਪਿੰਡ 'ਚ, ਤੁਹਾਡੇ ਆਲੇ ਦੁਆਲੇ ਕੌਣ ਬੰਦਾ ਜਾਂ ਕੌਣ ਵਿਅਕਤੀ ਆ ਜਿਹੜਾ ਇਹਨਾਂ ਚੀਜ਼ਾਂ 'ਚ ਸ਼ਾਮਲ ਹੈ। ਹੁਣ ਪਿਛਲੇ ਦਿਨਾਂ 'ਚ ਕਾਫੀ ਸਾਰੇ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕਾਫੀ ਸਾਰੇ ਨਸ਼ਾ ਤਸਕਰਾਂ ਦੇ ਘਰਾਂ, ਜਾਇਦਾਦਾਂ ਨੂੰ ਅਟੈਚ ਕੀਤਾ ਗਿਆ ਸੀ। ਉੱਥੇ ਬੋਰਡ ਲਾਏ ਗਏ ਸੀ ਕਿ ਇਹ ਹੁਣ ਜਨਤਕ ਪ੍ਰਾਪਰਟੀ ਹੈ ਜਾਂ ਇਹ ਸਰਕਾਰੀ ਪ੍ਰਾਪਰਟੀ ਹੈ। ਪਰ ਉਸ ਤੋਂ ਬਾਅਦ ਕੀ ਹੋਇਆ? ਹਫਤੇ ਦਸ ਦਿਨਾਂ 'ਚ ਹੀ ਅਗਲਿਆਂ ਨੇ ਬੋਰਡ ਬਾੜ ਲਾਹ ਕੇ ਪਾਸੇ ਮਾਰੇ। ਉਹ ਉਹਨਾਂ ਘਰਾਂ, ਉਹਨਾਂ ਪ੍ਰਾਪਰਟੀਆਂ ਨੂੰ ਵਧੀਆ ਵਰਤ ਰਹੇ ਨੇ। ਉਦੋਂ ਬਾਅਦ ਕਿਸੇ ਨੇ ਜਾ ਕੇ ਪੁੱਛਿਆ ਹੀ ਨਹੀਂਗਾ ਬਈ ਇਹ ਇੱਥੇ ਬੋਰਡ ਲਾਇਆ ਸੀ, ਇਹਦਾ ਕੀ ਬਣਿਆ। ਹੁਣ ਤੁਸੀਂ ਦੱਸੋ, ਪੁਲਿਸ ਦੀਆਂ ਕਾਰਵਾਈਆਂ ਦਾ ਫਿਰ ਕੀ ਨਸ਼ਰ, ਕੀ ਹਾਲ ਕੀ ਆ, ਹਸ਼ਰ ਕੀ ਹੈ, ਜੇਕਰ ਐਦਾਂ ਹੀ ਕੰਮ ਚੱਲਣਾ? ਹੁਣ ਬਹੁਤ ਸਾਰੇ ਨੇ ਜਿਹੜੇ ਇਹ ਕਹਿ ਰਹੇ ਨੇ ਉਹ ਵੀ ਯਾਰ ਦੋ ਚਾਰ ਦਿਨ ਦੀ ਖੇਡ ਆ, ਇਹਨਾਂ ਨੇ ਆ ਦੋ ਚਾਰ ਦਿਨ ਲਾਲਾ ਲਾਲਾ ਕਰਕੇ ਹਟ ਜਾਣਾ। ਹੁਣ ਮੈਂ ਫੇਰ ਤੁਹਾਨੂੰ ਇੱਕ ਵਾਰ ਦੁਬਾਰਾ ਦੱਸ ਦਿਆਂ, ਬਠਿੰਡਾ ਤੋਂ ਇਹ ਜਿਹੜਾ ਇੱਕ ਅਫਸਰ ਫੜਿਆ, ਇੰਟੈਲੀਜੈਂਸ ਵਿੰਗ ਦਾ ਇਹ ਅਫਸਰ ਦੱਸਿਆ ਜਾ ਰਿਹਾ, ਜਿਹਦਾ ਨਾਂ ਗੁਰਮੀਤ ਸਿੰਘ, ਨਾਲ ਇਹਦਾ ਸਾਥੀ ਇੱਕ ਰਵੀ ਦੱਸਿਆ ਜਾ ਰਿਹਾ ਮੀਡੀਆ ਦੇ ਵਿੱਚ। ਇਹ ਫੜੇ ਗਏ ਨੇ। ਇਹਨਾਂ ਦੇ ਉੱਪਰ ਇਹ ਦੋਸ਼ ਹੈ ਕਿ ਇੱਕ ਕਿਲੋ ਚਿੱਟਾ, ਮਤਲਬ ਪੰਜ ਕਰੋੜ ਰੁਪਏ ਦਾ ਨਸ਼ਾ ਇਹਨਾਂ ਤੋਂ ਫੜਿਆ ਗਿਆ। ਹੁਣ ਇਹ ਵੇਖਣਾ ਕਿ ਇਹਨਾਂ ਤੇ ਅੱਗੇ ਕੀ ਕਾਰਵਾਈ ਹੁੰਦੀ ਆ। ਇਹੀ ਉਹ ਕਾਲੀਆਂ ਭੇਡਾਂ ਨੇ ਜਿਨ੍ਹਾਂ ਨੇ ਬੇੜਾ ਗਰਕ ਕੀਤਾ। ਇਹਨਾਂ ਤੋਂ ਤਾਂ ਲੋਕਾਂ ਨੇ ਰਾਖੀ, ਮੰਨ ਲਓ ਹੁਣ ਇਹੋ ਜਿਹੇ ਨੂੰ ਪਤਾ ਨਹੀਂ ਕਿੰਨੇ ਕੁ ਲੋਕ ਇਹ ਜਿਹੇ ਨੂੰ ਸ਼ਿਕਾਇਤਾਂ ਦੇ ਕੇ ਗਏ ਹੋਣਗੇ ਵੀ ਸ਼੍ਰੀਮਾਨ ਜੀ, ਸਾਡੇ ਫਲਾਣਾ ਚਿੱਟਾ ਵੇਚਦਾ ਵੇਚਦਾ, ਤੇ ਇਹਨੇ ਇਹਨੇ ਫਿਰ ਕਿਹੋ ਜਿਹੀ ਕਾਰਵਾਈ ਕੀਤੀ ਹੋਣੀ ਹੈ? ਤੁਸੀਂ ਸੋਚੋ ਸਹੀ। ਇੰਟੈਲੀਜੈਂਸ ਵਿੰਗ ਸੀ, ਇਹਨੇ ਸੂਚਨਾਵਾਂ ਦੇਣੀਆਂ ਸੀ ਇਕੱਠੀਆਂ ਕਰਕੇ ਵੀ ਕੌਣ ਕੌਣ ਕਿਵੇਂ ਕਿਵੇਂ ਵੇਚਦਾ, ਕੀ ਕੀ ਕਰਦਾ। ਤੇ ਜੇ ਉਹਦੇ ਕੋਲੋਂ ਹੀ ਕਿਲੋ, ਉਹ ਭਰਾਓ ਕਿਲੋ, ਉਹ ਗ੍ਰਾਮਾਂ 'ਚ ਕਰ ਕਰ ਪਤਾ ਨਹੀਂ ਕਿੰਨੇ ਹਜ਼ਾਰ ਘਰਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਨਾ ਸੀ ਇਹਨਾਂ ਨੇ, ਤੇ ਉਹ ਫੜਿਆ ਗਿਆ ਹੁਣ। ਪਰ ਹੁਣ ਜਾਂਚ ਹੋਣੀ ਚਾਹੀਦੀ ਆ ਵੀ ਇਹਦੇ ਉੱਪਰ ਥੱਲੇ ਕਿੱਥੋਂ ਤੱਕ ਹੱਥ ਜੁੜੇ ਸੀ।